ਸਭ ਤੋਂ ਪਹਿਲਾਂ ਇਹ ਤਸਵੀਰ ਦੇਖੋ। ਪਹਿਲੀ ਤਸਵੀਰ ਆ ਨੇਹਾ ਦੇ ਵਿਆਹ ਦੀ, ਜਿਸ 'ਚੋਂ ਕਿੰਨੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਹੈ। ਦੂਸਰੀ ਤਸਵੀਰ ਆ ਵਿਆਹ ਤੋਂ ਪੰਜ ਮਹੀਨੇ ਬਾਅਦ ਇੱਕ ਹਸਪੀਟਲ ਦੀ, ਜਿਸ ਵਿੱਚ ਇਹ ਲੜਕੀ ਬੇਸੁੱਧ ਪਈ ਆ। ਪਰਿਵਾਰ ਵਾਲਿਆਂ ਦੇ ਮੁਤਾਬਕ ਉਸ ਨੂੰ ਇੱਥੋਂ ਤੱਕ ਪਹੁੰਚਾਉਣ ਪਿੱਛੇ ਉਸ ਦੇ ਸਹੁਰੇ ਪਰਿਵਾਰ ਦਾ ਹੱਥ ਹੈ। ਜੋ ਘਟਨਾਵਾਂ ਇਸ ਕੁੜੀ ਦੇ ਨਾਲ ਇਹਨਾਂ ਪੰਜਾਂ ਮਹੀਨਿਆਂ ਦੌਰਾਨ ਹੋਈਆਂ, ਉਹ ਤੁਹਾਡੇ ਰੌਂਗਟੇ ਖੜੇ ਕਰ ਦੇਣਗੀਆਂ। ਪੰਜਾਬ ਅਨੰਦਪੁਰ ਦੇ ਅਧੀਨ ਪੈਂਦਾ ਪਿੰਡ ਝਿਜੜੀ, ਇੱਥੋਂ ਦੀ ਰਹਿਣ ਵਾਲੀ ਇੱਕ ਕੁੜੀ ਨੇਹਾ, ਜਿਸ ਦੇ ਜਿਸ ਦੇ ਪਰਿਵਾਰ 'ਚ ਉਸ ਦੇ ਪਿਤਾ, ਮਾਤਾ ਤੇ ਭਰਾ ਰਹਿੰਦੇ ਸੀ। ਇਸ ਲੜਕੀ ਨੇਹਾ ਦਾ ਜਨਮ ਦੋ ਹਜ਼ਾਰ ਦੇ ਵਿੱਚ ਹੁੰਦਾ ਹੈ ਤੇ ਫਿਰ ਉਸ ਦਾ ਵਿਆਹ ਇਸੇ ਪਰਿਵਾਰ ਵੱਲੋਂ ਹਿਮਾਚਲ ਦੇ ਨਾਲਾਗੜ੍ਹ ਦੇ ਵਿੱਚ ਪੈਂਦੇ ਇੱਕ ਪਿੰਡ ਰਾਮਪੁਰ ਦਾ ਇੱਕ ਮੁੰਡੇ ਦੇ ਨਾਲ ਕਰ ਦਿੱਤਾ ਜਾਂਦਾ ਹੈ, ਜੋ ਕਿ ਆਰਮੀ ਦੇ ਵਿੱਚ ਲੱਗਿਆ ਹੋਇਆ ਸੀ। ਵਿਆਹ ਹੋਣ ਤੋਂ ਪਹਿਲਾਂ ਪਰਿਵਾਰ ਵਾਲਿਆਂ ਵੱਲੋਂ ਸਹੁਰਿਆਂ ਦੇ ਨਾਲ ਕੁਝ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਸੀ ਕਿ ਸਾਡੀ ਕੁੜੀ ਦਾ ਅੰਮ੍ਰਿਤ ਛਕਿਆ ਹੋਇਆ ਹੈ, ਉਹ ਸਾਰੇ ਸਿੱਖੀ ਸਿਧਾਂਤਾਂ ਦਾ ਪਾਲਣ ਕਰੂਗੀ। ਇਸ ਤੋਂ ਬਾਅਦ ਨੇਹਾ ਦੇ ਸਹੁਰੇ ਪਰਿਵਾਰ ਵੱਲੋਂ ਵੀ ਕੋਈ ਆਪੱਤੀ ਨਹੀਂ ਜਤਾਈ ਜਾਂਦੀ ਤੇ ਕਿਹਾ ਜਾਂਦਾ ਕਿ ਸਾਨੂੰ ਨੇਹਾ ਪਸੰਦ ਹੈ, ਅਸੀਂ ਉਸੇ ਨਾਲ ਆਪਦੇ ਲੜਕੇ ਦਾ ਵਿਆਹ ਕਰਨਾ ਚਾਹੁੰਦੇ ਹਾਂ। ਫਿਰ ਛੇ ਨਵੰਬਰ ਦੋ ਹਜ਼ਾਰ ਚੌਵੀ ਨੂੰ ਨੇਹਾ ਦਾ ਵਿਆਹ ਉਸ ਮੁੰਡੇ ਦੇ ਨਾਲ ਕਰ ਦਿੱਤਾ ਜਾਂਦਾ ਹੈ। ਵਿਆਹ ਦੇ ਸਮੇਂ ਦੀ ਉਸ ਦੀ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ ਤੇ ਹਰ ਕੋਈ ਇਸ ਵੀਡੀਓ ਨੂੰ ਦੇਖ ਕੇ ਕੁੜੀ ਦੇ ਭੋਲੇਪਣ ਦਾ ਮੁਰੀਦ ਹੋ ਜਾਂਦਾ ਹੈ। ਪਰ ਵਿਆਹ ਹੋਣ ਤੋਂ ਇੱਕ ਮਹੀਨੇ ਬਾਅਦ ਹੀ ਇਸ ਬੱਚੀ ਦੇ ਨਾਲ ਜੋ ਚੀਜ਼ਾਂ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ ਹਨ, ਉਹ ਖੌਫਨਾਕ ਸੀ। ਨੇਹਾ ਦੇ ਘਰ ਵਾਲਿਆਂ ਮੁਤਾਬਕ ਕੁੜੀ ਦਾ ਅੰਮ੍ਰਿਤ ਛਕਿਆ ਹੋਣ ਦੇ ਬਾਵਜੂਦ ਰਸੋਈ ਦੇ ਵਿੱਚ ਉਸ ਤੋਂ ਮੀਟ ਬਣਵਾਇਆ ਜਾਂਦਾ, ਉਸ ਨੂੰ ਨੱਕ ਵਿੱਚ ਕੋਕਾ ਪਾਉਣ ਦੇ ਲਈ ਮਜਬੂਰ ਕੀਤਾ ਜਾਂਦਾ, ਜਦੋਂ ਕਿ ਲੜਕੀ ਦੇ ਪਰਿਵਾਰ ਵਾਲਿਆਂ ਵੱਲੋਂ ਨੇਹਾ ਤੋਂ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਕਿ ਸਾਡੀ ਬੇਟੀ ਸਿੱਖੀ ਸਿਧਾਂਤਾਂ ਦੇ ਮੁਤਾਬਕ ਵਿਚਰੇਗੀ। ਪਰਿਵਾਰ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਸਾਡੀ ਬੇਟੀ ਦਾ ਨਿਤਨੇਮ ਵੀ ਬੰਦ ਕਰਵਾ ਦਿੱਤਾ ਗਿਆ ਸੀ। ਉਸ ਨੂੰ ਕਿਹਾ ਗਿਆ ਸੀ ਕਿ ਤੂੰ ਉਸ ਵਕਤ ਨਿਤਨੇਮ ਕਰਨਾ ਜਦੋਂ ਸਭ ਨੇ ਰੋਟੀ ਖਾ ਲਈ ਸ਼ਾਮ ਦੇ ਵੇਲੇ, ਤੇ ਉਸ ਤੋਂ ਇਲਾਵਾ ਜਦੋਂ ਸਵੇਰ ਸਭ ਨੇ ਰੋਟੀ ਖਾ ਲਈ ਉਸ ਤੋਂ ਬਾਅਦ ਤੂੰ ਨਿਤਨੇਮ ਕਰਨਾ, ਓਨਾ ਚਿਰ ਤੂੰ ਰਸੋਈ ਦੇ ਵਿੱਚ ਹੀ ਰਹੇਂਗੀ। ਜਦੋਂ ਕਿ ਸਹੁਰੇ ਪਰਿਵਾਰ ਦਾ ਟਰਾਂਸਪੋਰਟ ਦਾ ਕੰਮ ਸੀ, ਜਿਸ ਦੇ ਕਾਰਨ ਉਹ ਰਾਤ ਨੂੰ ਗਿਆਰਾਂ ਤੋਂ ਬਾਰਾਂ ਵਜੇ ਤੱਕ ਘਰ ਨਹੀਂ ਸਨ ਆਉਂਦੇ। ਨੇਹਾ ਨਾਲ ਹੋ ਰਹੀਆਂ ਇਹਨਾਂ ਧੱਕੇਸ਼ਾਹੀਆਂ ਦਾ ਪਤਾ ਕਈ ਵਾਰ ਪਰਿਵਾਰ ਨੂੰ ਵੀ ਲੱਗ ਚੁੱਕਿਆ ਸੀ। ਪਰਿਵਾਰ ਉਸ ਕੋਲ ਗਿਆ ਵੀ, ਪਰ ਹਰ ਵਾਰ ਨੇਹਾ ਦੇ ਦੁਆਰਾ ਸਹੁਰੇ ਪਰਿਵਾਰ ਤੇ ਦਬਾਅ 'ਚ ਘਰ ਖਰਾਬ ਨਾ ਹੋ ਜੇ ਜਾਂ ਫਿਰ ਇਹ ਸੋਚ ਕੇ ਕਿ ਮੇਰੇ ਮਾਂ-ਬਾਪ ਦੁਖੀ ਹੋਣਗੇ, ਉਹਨਾਂ ਨੂੰ ਸੱਚ ਨਹੀਂ ਸੀ ਦੱਸਿਆ ਜਾਂਦਾ ਤੇ ਸਭ ਠੀਕ ਆ ਇਹ ਕਹਿ ਕੇ ਵਾਪਸ ਤੋਰ ਦਿੱਤਾ ਜਾਂਦਾ ਸੀ। ਇਹ ਸਭ ਨੇਹਾ ਦੇ ਨਾਲ ਲਗਾਤਾਰ ਪੰਜ ਮਹੀਨੇ ਚੱਲਦਾ ਰਿਹਾ। ਵਿਆਹ ਤੋਂ ਬਾਅਦ ਫਿਰ ਤਰੀਕ ਆਉਂਦੀ ਹੈ ਆਉਂਦੀ ਹੈ ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਦੀ। ਨੇਹਾ ਦੇ ਮਾਤਾ ਪਿਤਾ ਕੋਲ ਫੋਨ ਕਾਲ ਆਉਂਦੀ ਹੈ, ਜੋ ਕਿ ਨੇਹਾ ਦੇ ਤਾਏ ਸਹੁਰੇ ਵੱਲੋਂ ਕੀਤਾ ਜਾਂਦਾ ਹੈ। ਫੋਨ ਉੱਪਰ ਨੇਹਾ ਦੇ ਮਾਂ-ਬਾਪ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਨੇਹਾ ਦਾ ਆਪਦੇ ਪਤੀ ਨਾਲ ਝਗੜਾ ਹੋ ਗਿਆ ਸੀ, ਉਸ ਤੋਂ ਬਾਅਦ ਉਸ ਦੀ ਤਬੀਅਤ ਵਿਗੜ ਗਈ, ਫਿਰ ਅਸੀਂ ਉਸ ਨੂੰ ਹਸਪੀਟਲ ਲੈ ਕੇ ਗਏ ਸੀ। ਉੱਥੇ ਡਾਕਟਰਾਂ ਦੁਆਰਾ ਉਸ ਨੂੰ ਇਹ ਕਹਿ ਕੇ ਮੋੜ ਦਿੱਤਾ ਗਿਆ ਕਿ ਨੇਹਾ ਹੁਣ ਠੀਕ ਆ, ਪਰ ਤੁਸੀਂ ਆ ਜਾਓ ਤੇ ਉਸ ਦਾ ਪਤਾ ਲੈ ਜਾਓ। ਨੇਹਾ ਦੇ ਮਾਂ-ਬਾਪ ਆਪਦੇ ਕੁਝ ਰਿਸ਼ਤੇਦਾਰਾਂ ਨੂੰ ਲੈ ਕੇ ਆਉਂਦੇ ਨੇ ਤੇ ਨੇਹਾ ਦੇ ਘਰ ਜਾ ਪਹੁੰਚਦੇ ਨੇ। ਜਦੋਂ ਮਾਂ-ਬਾਪ ਉਸ ਦੇ ਕਮਰੇ 'ਚ ਗਏ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਨੇਹਾ ਆਪਦੇ ਕਮਰੇ ਵਿੱਚ ਬੇਸੁੱਧ ਹੋ ਕੇ ਪਈ ਹੋਈ ਸੀ। ਉਸ ਤੋਂ ਹਿੱਲਿਆ ਵੀ ਨਹੀਂ ਸੀ ਜਾ ਰਿਹਾ ਅਤੇ ਉਹ ਕੁਝ ਬੋਲਦੀ ਵੀ ਨਹੀਂ ਸੀ ਤੇ ਨਾ ਹੀ ਹਿੱਲਦੀ ਸੀ। ਪਰਿਵਾਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਉਸ ਦੇ ਸਹੁਰੇ ਪਰਿਵਾਰ ਵਾਲਿਆਂ ਨੂੰ ਹਸਪੀਟਲ ਲਿਜਾਣ ਦੀ ਬਜਾਏ ਘਰ ਵਿੱਚ ਦੂਸਰੇ ਕਮਰੇ ਵਿੱਚ ਬੈਠ ਕੇ ਆਪਸ ਵਿੱਚ ਗੱਲਾਂ ਕਰ ਰਹੇ ਸੀ। ਦੂਸਰੇ ਪਾਸੇ ਨੇਹਾ ਦੇ ਪਰਿਵਾਰ ਵਾਲਿਆਂ ਨੇ ਜਦੋਂ ਉਸ ਨੂੰ ਹਿਲਾਉਣ ਦੇ ਦੇਖਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਸਾਹ ਤੱਕ ਨਹੀਂ ਸੀ ਆ ਰਿਹਾ, ਬਸ ਕੋਈ ਕੋਈ ਬਿਰਲਾ ਬਿਰਲਾ ਸਾਹ ਹੀ ਹਜੇ ਬਾਕੀ ਸੀ। ਉਸ ਦੇ ਪੰਜੇ ਕੰਕਾਰ ਲਾਹ ਕੇ ਸਾਈਡ ਦੇ ਉੱਪਰ ਰੱਖੇ ਹੋਏ ਸੀ। ਇਹੀ ਨਹੀਂ, ਨੇਹਾ ਦੇ ਸਹੁਰਾ ਪਰਿਵਾਰ ਨੇ ਨੇਹਾ ਦੇ ਮਾਂ-ਬਾਪ ਨਾਲ ਧੱਕਾ ਵੀ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਨੇਹਾ ਨੂੰ ਕਾਰ ਦੇ ਵਿੱਚ ਪਾ ਕੇ ਲਿਜਾਣ ਲੱਗੇ ਤਾਂ ਉਹ ਸਾਨੂੰ ਉੱਥੋਂ ਨਹੀਂ ਸਨ ਆਉਣ ਦਿੰਦੇ। ਉਹ ਕਾਰ ਦੇ ਮੂਹਰੇ ਹੋ ਕੇ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੁਆਰਾ ਨੇਹਾ ਦੇ ਪੇਰੈਂਟਸ ਨੂੰ ਇਸ ਗੱਲ ਦੇ ਲਈ ਫੋਰਸ ਕੀਤਾ ਜਾ ਰਿਹਾ ਸੀ ਕਿ ਤੁਸੀਂ ਇਹ ਗੱਲ ਕਹਿ ਕੇ ਜਾਓ ਕਿ ਤੁਸੀਂ ਆਪਦੀ ਬੇਟੀ ਨੂੰ ਬਿਲਕੁਲ ਠੀਕ ਠਾਕ ਲੈ ਕੇ ਜਾ ਰਹੇ ਹੋ। ਮਤਲਬ ਉਹ ਇਹ ਸ਼ੋਅ ਕਰਨਾ ਚਾਹੁੰਦੇ ਸੀ ਕਿ ਨੇਹਾ ਨੇ ਆਪਦੇ ਪੇਰੈਂਟਸ ਦੇ ਕੋਲ ਜਾ ਕੇ ਦਮ ਤੋੜਿਆ ਤਾਂ ਕਿ ਸਾਡੇ ਤੇ ਕੋਈ ਉਂਗਲੀ ਨਾ ਉਠਾ ਸਕੇ। ਪਰ ਨੇਹਾ ਦੇ ਪਰਿਵਾਰ ਵਾਲਿਆਂ ਵੱਲੋਂ ਕਿਸੇ ਤਰੀਕੇ ਉਸ ਨੂੰ ਉੱਥੋਂ ਲੈ ਕੇ ਪਾਸ ਦੇ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਪਰ ਹਸਪਤਾਲ ਵੱਲੋਂ ਨੇਹਾ ਨੂੰ ਰੈਫਰ ਕਰ ਦਿੱਤਾ ਜਾਂਦਾ ਕਿ ਉਸ ਦੀ ਹਾਲਤ ਬਿਲਕੁਲ ਠੀਕ ਨਹੀਂ ਹੈ। ਉੱਥੋਂ ਉਸ ਨੂੰ ਪੀਜੀਆਈ ਦੇ ਵਿੱਚ ਲੈ ਆਇਆ ਜਾਂਦਾ, ਪਰ ਇਸ ਦੇ ਦੌਰਾਨ ਨੇਹਾ ਦੇ ਸਹੁਰੇ ਪਰਿਵਾਰ ਵੱਲੋਂ ਕੋਈ ਵੀ ਹਸਪੀਟਲ ਦੇ ਵਿੱਚ ਉਸ ਨੂੰ ਮਿਲਣ ਤੱਕ ਨਹੀਂ ਆਇਆ। ਆਖਰਕਾਰ ਨੇਹਾ ਜ਼ਿੰਦਗੀ ਦੀ ਮੌਤ ਦੀ ਲੜਾਈ ਲੜਦੀ ਹੋਈ ਤੇਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦਮ ਤੋੜ ਦਿੰਦੀ ਹੈ। ਲੜਕੀ ਦੇ ਪਰਿਵਾਰ ਮੈਂਬਰਾਂ ਦੇ ਦੱਸਣ ਦੇ ਮੁਤਾਬਕ ਲੜਕੀ ਨੂੰ ਧੱਕੇ ਦੇ ਨਾਲ ਡੇਢ ਬੋਤਲ ਤੱਕ ਜ਼ਹਿਰ ਪਿਆਈ ਗਈ ਸੀ, ਉਹ ਵੀ ਉਸ ਦੇ ਪਤੀ ਦੇ ਦੁਆਰਾ। ਉਸ ਦੇ ਸਰੀਰ ਤੇ ਕਾਫੀ ਚੋਟਾਂ ਦੇ ਨਿਸ਼ਾਨ ਵੀ ਮਿਲੇ ਨੇ। ਪਰਿਵਾਰਾਂ ਵਾਲਿਆਂ ਦਾ ਇਹ ਵੀ ਕਹਿਣਾ ਹੈ ਕਿ ਸਿੱਖੀ ਸਰੂਪ ਕਰਕੇ ਹੀ ਉਸ ਨੂੰ ਟਾਰਗੇਟ ਨਹੀਂ ਸੀ ਕੀਤਾ ਜਾ ਰਿਹਾ, ਬਲਕਿ ਦਹੇਜ ਦੀ ਵੀ ਮੰਗ ਕੀਤੀ ਜਾ ਰਹੀ ਸੀ। ਇਸ ਤੋਂ ਬਾਅਦ ਪਰਿਵਾਰ ਵੱਲੋਂ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਜਾਂਦਾ ਹੈ। ਮਾਮਲਾ ਦਰਜ ਹੋਣ ਤੋਂ ਬਾਅਦ ਪੁਲਿਸ ਵੱਲੋਂ ਲੜਕੇ, ਉਸ ਦੇ ਤਾਏ, ਪਿਓ ਤੇ ਇੱਕ ਹੋਰ ਆਦਮੀ, ਚਾਰਾਂ ਨੂੰ ਟੋਟਲ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪਰ ਪੁਲਿਸ ਵੱਲੋਂ ਨੇਹਾ ਦੀ ਨਨਾਣਾ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤੇ ਇਸ ਲਈ ਨੇਹਾ ਦੇ ਪਰਿਵਾਰ ਵਾਲਿਆਂ ਵੱਲੋਂ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਇਹ ਕਹਿ ਕੇ ਕਿ ਨੇਹਾ ਦੀ ਨਨਾਣਾ ਵੀ ਸਭ ਤੋਂ ਜ਼ਿਆਦਾ ਉਸ ਨੂੰ ਤੰਗ ਕਰਦੀਆਂ ਸੀ, ਘਰ ਦੇ ਵਿੱਚ ਵਿਗਾੜ ਪਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਉਹਨਾਂ ਦਾ ਹੱਥ ਸੀ। ਹੁਣ ਪੁਲਿਸ ਦੀ ਅੱਗੇ ਦੀ ਕਾਰਵਾਈ ਜਾਰੀ ਹੈ ਅਤੇ ਪੁਲਿਸ ਜਾਂਚ ਹੋ ਰਹੀ ਹੈ। ਉਸ ਤੋਂ ਬਾਅਦ ਹੀ ਪਤਾ ਲੱਗੂਗਾ ਅੱਗੇ ਕੀ ਬਣਦਾ ਹੈ। ਨੇਹਾ ਦੇ ਪੇਕੇ ਪਰਿਵਾਰ ਵੱਲੋਂ ਜੋ ਵੀ ਇਲਜ਼ਾਮ ਉਹਨਾਂ ਤੇ ਲਗਾਏ ਗਏ ਨੇ, ਉਹ ਕਿੰਨੇ ਕੁ ਸਹੀ ਨੇ ਤੇ ਕਿੰਨੇ ਕੁ ਗਲਤ। ਸਾਡਾ ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣ ਦਾ ਬਿਲਕੁਲ ਨਹੀਂ ਆ, ਸਿਰਫ ਜਾਗਰੂਕ ਕਰਨਾ ਹੈ ਕਿ ਕਿਸ ਤਰ੍ਹਾਂ ਦੇ ਕ੍ਰਾਈਮ ਸਾਡੇ ਸਮਾਜ ਵਿੱਚ ਹੁੰਦੇ ਰਹਿੰਦੇ ਨੇ ਤੇ ਉਹਨਾਂ ਤੋਂ ਬਚਿਆ ਜਾ ਸਕਦਾ ਹੈ। ਜੇਕਰ ਤੁਸੀਂ ਸਮਾਂ ਰਹਿੰਦੇ ਕੋਈ ਨਾ ਕੋਈ ਸਟੈਪ ਚੱਕ ਲਓ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।